ਹਥਿਆਰਾ ਦੀ ਨੌਲ ਦੇ ਉੱਤੇ ਸ਼ਹਿਰ ਦੇ ਵਿੱਚ ਲੁੱਟਾਂ ਖੋਹਾਂ ਕਰਨ ਵਾਲੇ ਔਰੋਪੀਆਂ ਨੂੰ ਅੰਮ੍ਰਿਤਸਰ ਪੁਲਿਸ ਨੇ ਕੀਤਾ ਕਾਬੂ ਜਨਫ਼ ਲਈ ਆਂ ਦਾ ਮੁਤਾਬਕਾ ਪੰਜਾਬੀ ਸੋਸ਼ਲ ਐਲੀਮੈਂਟਸ ਦੇ ਔਰ ਸਪੈਸ਼ਲੀ ਜਿਹੜਾ ਡਰੱਗਸ ਆਰਮਸ ਤੇ ਐਕਸਰਸਾਈਜ਼ ਦੇ ਉੱਤੇ ਸਪੈਸ਼ਲ ਫੋਕਸ ਕਰ ਰਹੇ ਸੀਗੇ ਉਹਦੇ ਤਹਿਤ ਹੀ ਕਮਿਸ਼ਨਰ ਪੁਲਿਸ ਨੂੰ ਇਹ ਵੱਡੀ ਕਾਮਯਾਬੀ ਮਿਲੀ ਹੈ ਤਿੰਨ ਦੋਸ਼ੀ ਅਸੀਂ ਫੜਿਆ 4 ਹਿਆਰਾਂ ਦਾ ਉਹਨਾਂ ਚ 0.32 ਬੋਰ ਦੇ ਦੋ ਤਿੰਨ ਨੇ ਤੇ ਇੱਕ ਹੈਗਾ 0.31 ਫਾਇਦਾ ਨਾਲ ਲਾਈਵ ਰਾਉਂਡਸ ਨੇ ਇਹ ਬੰਦੇ ਕਾਫੀ ਪੁਰਾਣੇ ਰੋਬਰ ਇਹਨਾਂ ਨੂੰ ਕਹਿ ਸਕਦੇ ਆ ਜਿਹੜੇ ਰੋਬਰੀ ਕਰਦੇ ਆ ਉਸ ਨਾਲ ਜਿਹਨਾਂ ਬਰੋਬਰੀ ਉਹ ਵੀ ਇਸਟਿਲ ਦੀ ਨੋਕ ਤੇ ਹੈ ਇਹ ਜਿਹੜਾ ਇਹਨਾਂ ਦਾ ਕਿੰਗ ਪਿੰਨ ਹੈਗਾ ਪ੍ਰਦੀਪ ਇਹ ਆ ਕਾਫੀ ਪੁਰਾਣਾ ਕ੍ਰਿਮੀਨਲ ਹੈ ਇਹ ਹੁਣ ਜਿਹੜਾ ਇਹ ਲੇਟੈਸਟ ਰਹਿ ਰਿਹਾ ਸੀਗਾ ਲੱਗ ਲੱਗ ਜੀਹੰਤੀ ਨੇ ਰਹਿਣਾ ਤਾਂ ਮਰਸਰਦਾ ਰਹਿਣ ਵਾਲਾ ਹੈ ਉਸ ਤੋਂ ਬਾਅਦ ਜਦੋਂ ਕ੍ਰਾਈਮ ਕਰਕੇ ਤੋਂ ਭੱਜਿਆ ਪਹਿਲਾਂ ਕਰਨਤਾਰ ਨੇ ਨੇ ਰਿਹਾਸ਼ ਲਈ ਫਿਰ ਉਸ ਤੋਂ ਬਾਅਦ ਗੁਜਰਪੁਰੇ ਫਿਰ ਬੰਗੇ ਐਸਪੀਐਸ ਨਗਰ ਨਵਾਂ ਸ਼ਹਿਰ ਫਿਰ ਮੋਲ ਟਾਉਨ ਹੁਸ਼ਿਆਰਪੁਰ ਬੇਸਿਕਲੀ ਬੜਾ ਛਾਤਰ ਕ੍ਰਿਮੀਨਲ ਹੈ ਔਰ ਇਹਦਾ ਬੈਕਗ੍ਰਾਉਂਡ ਇਹ ਹੈ ਕਿ ਇਹ ਜੇ ਤੁਹਾਨੂੰ ਯਾਦ ਹੋਵੇ 2020 ਦੇ ਵਿੱਚ ਇਹਦੇ ਨਾਲ ਜਿਹੜੇ ਸਾਥੀ ਸੀ ਗੁਰਪ੍ਰੀਤ ਤੇ ਜਰਨੈਲ ਉਹ ਜੇਲ ਨੂੰ ਕੰਧ ਦੇ ਉੱਤੋਂ ਦੱਭ ਜਗੇ ਸੀਗੇ ਔਰ ਉਸ ਤੋਂ ਬਾਅਦ ਫੜੇ ਗਏ ਸੀ ਇਹ ਉਹਨਾਂ ਦਾ ਪੁਰਾਣਾ ਸਾਥੀ ਹੈ ਔਰ ਜਿਹੜੇ ਇਹਦੇ ਖਿਲਾਫ ਮੁਕੱਦਮੇ ਜਿਹਨਾਂ ਜ ਵੌਂਟਡ ਸੀਗਾ ਇਹ ਜਿਸੀ ਪੁਰਾਣਾ ਸਾਰਾ ਇਹਨਾਂ ਦਾ ਰਿਕਾਰਡ ਨਹੀਂ ਜੀ ਕਦੋਂ ਤੋਂ ਸੀਗਾ ਇਹ ਤਕਰੀਬਨ ਜਿਹੜੇ ਮੁਕੱਦਮੇ ਨੇ ਉਹ 6 6 ਮੁਕੱਦਮੇ ਨੇ ਜੀ 2023 ਦੇ ਕਾਫੀ ਮੁਕੱਦਮੇ ਨੇ ਤੇ ਇਸ ਤੋਂ ਇਲਾਵਾ ਲੁਧਿਆਣੇ ਦਾ ਵੀ ਇਹਨਾਂ ਦਾ ਇੱਕ ਮੁਕੱਦਮਾ ਜਿਹੱਚੇ ਪੀਓ ਹੈ ਇਹ ਸਾਰੇ ਕੇਸਾਂ ਦੀ ਵੇਰਵਾ ਅਸੀਂ ਕੱਢਿਆ ਤੁਹਾਡੇ ਵਾਸਤੇ ਇਹ ਚ ਹਰੇਕ ਪਿਸਤੌਲ ਦੀ ਨੋਕ ਤੇ ਕਿਤੇ ਕੁਝ ਪੈਸੇ ਨਕਦੀ ਖੋਈ ਜਾਂਦੇ ਪੁਸ਼ ਕੀਤਾ ਔਰ ਕਈ ਵਾਰੀ ਹਵਾ ਚ ਫਾਇਰ ਵੀ ਕੀਤਾ ਜਾਂ ਸੜਕ ਤੇ ਫਾਇਰ ਕਰ ਦਿੱਤਾ ਹੁਣ ਇਹਦੇ ਚ ਜਿਹੜੀ ਨਵੀਂ ਗੱਲ ਆਈ ਹੈ ਇਹ ਦੀ ਕਪੜਾ ਹੋਰ ਗੋਡਸਪਰੈਂਡ ਚੇਨ ਕੀਤਾ ਕਿਉਂਕਿ ਅਮਰਸਰ ਤੋਂ ਬਾਹਰ ਰਹਿ ਰਿਹਾ ਸੀਗਾ ਇਹ ਸੋਸ਼ਲ ਮੀਡੀਆ ਰਾਹੀਂ ਨਵੇਂ ਬੱਚੇ ਜਿਹੜੇ ਯੰਗਸਟਰ ਹੈ ਉਹਨਾਂ ਨੂੰ ਪਰਮਾਉਂਦਾ ਸੀ ਹਥਿਆਰਾਂ ਵਾਸਤੇ ਆਪਣੇ ਮਗਰ ਲਾਉਂਦਾ ਸੀ ਉਹਨਾਂ ਰਾਹੀਂ ਆਪਣੇ ਪੈਸੇ ਕਮਾ ਕੇ ਤੇ ਆਪਣੇ ਜਿਹੜੇ ਸ਼ੌਕ ਪੂਰੇ ਕਰਦਾ ਸੀ ਆਪਣੀਆਂ ਲਗਜ਼ਰੀ ਪੂਰੀਆਂ ਕਰਦਾ ਸੀਗਾ ਮੱਧ ਪ੍ਰਦੇਸ਼ ਤੋਂ ਤਕਰੀਬਨ ਜਿਹੜਾ ਹੈ 20000 ਰੁਪਏ ਦਾ ਲਿਆ ਕੇ ਪਿਸਤੌਲ ਇੱਥੇ 45000 ਦਾ ਬੱਚਿਆਂ ਨੂੰ ਵੇਚਦਾ ਸੀਗਾ ਔਰ ਉਹਨਾਂ ਨੂੰ ਆਪਣੇ ਮਗਰ ਲਾਉਂਦਾ ਸੀਗਾ ਤੇ ਉਹਨਾਂ ਨੂੰ ਆਪਣੇ ਚੇਲੇ ਬਣਾਉਂਦਾ ਸੀ ਗੈਂਗ ਵਧਾਉਂਦਾ ਸੀ ਪਲੱਸ ਆਪਣੇ ਇੱਕ ਸੇਵਾਦਾਰ ਟਾਈਪ ਉਹਨਾਂ ਨੂੰ ਬਣਾਉਂਦਾ ਸੀਗਾ ਇਹਦੇ ਨਾਲ ਦੋ ਬੰਦੇ ਹੋਰ ਫੜੇਗੇ ਇੱਕ ਮਨਪਰੀ ਦੇ ਰਿਆਸਮਨੀ ਹੈ ਤੇ ਸੁਲਤਾਨਵਿੰਡ ਦਾ ਹੈ ਯੋਗਾ ਸਿੰਘ ਏਲੀਅਸ ਬਿੱਲਾ ਇਹ ਏ ਡਿਵੀਜ਼ਨ ਇਹਦੇ ਖਿਲਾਫ ਹੀ ਪਹਿਲਾਂ ਪਰਚੇ ਦਰਜ ਨੇ ਤਕਰੀਬਨ ਛੋਟੀ ਉਮਰ ਦੇ ਹੀ ਸਾਰੇ ਹੈਗੇ ਇਹ ਬੰਦੇ ਜਿਹਦੇ ਚ ਪ੍ਰਦੀਪ ਦੀ ਉਮਰ 31 ਸਾਲ ਹੈ ਮਨਪ੍ਰੀਤ 20 ਸਾਲ ਹੈ ਤੇ ਯੋਗਾ ਸਿੰਘ ਜਿਹੜਾ ਏਲੀਅਸ ਬਿੱਲਾ 19 ਸਾਲ ਹੈ ਸੋ ਇਹਦੇ ਚ ਡੇਟ ਕੀਮਾਂ ਦੀ ਪੁਲਿਸ ਪਾਰਟੀ ਲੈਡ ਬਾਈ ACP ਸੁਰਿੰਦਰ मैडम दर्पण हरप्रीत मंडे यज्जी ਸਾਡੇ ਡੀਸੀਪ ਸਾਹਿਬ ਦੀ ਰੈਨਮਾਈਟ ਸਾਰਾ ਕੰਮ ਕੀਤਾ ਹੈ। ਮੈਨੂੰ ਅੱਛੀ ਕਾਮਯਾਬੀ ਮੰਗਦਾ ਔਰ ਬੇਸਿਕਲੀ ਇਹਦਾ ਨੈਟਵਰਕ ਹੈ ਇਹ ਪੰਜਾਬ ਲੈਵਲ ਤੇ ਪਛਾਣ ਚੁੱਕੇ ਸੀਗੇ ਔਰ ਅਜੇ ਅਸੀਂ ਬਾਕੀ ਡਿਸਟ੍ਰਿਕਟਸ ਨੂੰ ਕਨਫਰਮ ਕਰਨਾ ਜਿੱਥੇ ਰੇ ਤਰਨਤਾਰਨ ਹੈ ਜਾਂ ਪੰਗਾ ਹੈ ਜਾਂ ਹੁਸ਼ਿਆਰਪੁਰ ਹੈ ਕਿ ਜਿੱਥੇ ਰਹਿ ਰਹੇ ਸੀ ਹੋ ਸਕਦਾ ਉੱਥੇ ਵੀ ਗੁਵਾਰਦਤਾ ਕੀਤੀਆਂ ਹੋਣ। ਇਹਨਾਂ ਦਾ ਰਿਮਾਂਡ ਲੈ ਕੇ ਤੇ ਅੱਗੇ ਦੀ ਇਨਵੈਸਟੀਗੇਸ਼ਨ ਕੀਤੀ ਜਾਊਗੀ। ਪੁਲਿਸ ਪਾਰਟੀ ਨੇ ਵੀ ਅੱਛਾ ਕੰਮ ਕੀਤਾ ਉਹਨਾਂ ਨੂੰ ਵੀ ਅਸੀਂ ਸਨਮਾਨਿਤ ਕਰਾਂਗੇ। ਸਰ ਇਹ ਕਿੱਥੋਂ ਅਰੈਸਟ ਕੀਤਾ ਜੀ ਇਹਨਾਂ ਨੂੰ? ਇਹ ਦਾਣਾ ਮੰਡੀ ਗੇਟਹੀਮਾ ਦੇ ਦੇ ਬੈਕਸਾਈਡ ਤੋਂ ਦਾਣਾ ਮੰਡੀ ਦੇ ਖੇਤਰ ਤੋਂ। ਸਰ ਇਹ ਰਹੇ ਸੀ ਵੀ ਲਗਉਣੀ ਪੜਿਆ ਕਰੇ। ਇਹ ਆਏ ਹੋਏ ਸੀਗੇ ਜੀ। ਰਹੇ ਤੁਹਾਨੂੰ ਦੱਸਿਆ ਵੀ ਲੇਟੈਸਟ ਉੱਥੋਂ ਸੀਗੇ ਤੇ ਬਾਕੀ ਅੰਮ੍ਰਿਤਸਰ ਨੂੰ ਵੀ ਵਿਜ਼ਿਟ ਕਰਦੇ ਸੀ ਕਿਉਂਕਿ ਇਹਨਾਂ ਦੇ ਪੇੜਾ ਪੁਰਾਣਾ ਸਿਸਟਮ ਸਾਰਾ ਅੰਮ੍ਰਿਤਸਰ ਦੇ ਵਿੱਚ ਹੀ ਸੀਗਾ। ਨਹੀਂ ਕਿਸੇ ਵਾਰਦਾਤ ਵਾਰਦਾਤ ਦੀ ਜ਼ਰੂਰਤ ਪੜਿਆ ਜੀ। ਨਹੀਂ ਇਹ ਇਨਫੋਰਮੇਸ਼ਨ ਬੇਸ ਪੜਿਆ ਜਾਏ ਜੀ। ਔਰ ਰਿਕਵਰੀਆਂ ਤਿੰਨਾਂ ਤੋਂ ਬੰਦਾ ਚਾਰ ਵੈਪਨ ਮਿਲ ਜਾਣੇ ਵਿਦ ਲਾਈਵ ਰਾਉਂਡਸ ਔਰ ਇੰਨੇ ਕੇਸਾਂ ਚ ਵੌਂਟਡ ਹੋਣਾ ਬੰਦਾ 6 ਕੇਸ ਜਿਹੜਾ ਰੈਸਟ੍ਰੀਡ ਜੀ ਵੌਂਟਡ ਹੈ ਸਤਵਾਂ ਕੇਸ ਜਿਹੜਾ ਹੈਗਾ ਲੁਧਿਆਣੇ ਦਾ ਫੋਕਲ ਪੁਆਇੰਟ ਕਮਿਸ਼ਨਰਟ ਲੁਧਿਆਣੇ ਦਾ ਕੇਸ ਆ ਉਹਦੇ ਚ ਵੀ ਇਦਾਂ ਹੀ ਵਾਰਦਾ ਜਿਹੜੀ ਰੋਬਰੀ ਦੀ ਹੋਈ ਹੈ ਤੋਂ ਇਹਦੇ ਨਾਲ ਸਾਡਾ ਕਾਫੀ ਅੱਛਾ ਜਿਹੜਾ ਇੰਪੈਕਟ ਪਿਆ ਬਿਕਾਜ਼ ਆਰਮਜ਼ ਐਕਟਲੀ ਰਿਕਵਰੀ ਜਿਹੜੀ ਹੁੰਦੀ ਆ ਉਹਨਾਂ ਸੋਸਾਇਟੀ ਨੂੰ ਬੜਾ ਇੱਕ ਲਾਭ ਪਹੁੰਚਦਾ ਹੈ ਕਿ ਸ਼ਾਂਤੀ ਉਹ ਲੈ ਕੇ ਨਹੀਂ ਤੇ ਸਰ ਇੱਕ ਗੜੀ ਖੜੀ ਜਾਏਗਾ ਕਿ ਸੋਚਿਆ ਪੰਜਾਬ ਕੋਈ ਸਾਰਾ ਨੈਟਵਰਕ ਕਰਦੇ ਆ। ਨਾ ਦੱਸਿਆ ਬਦਰ ਤੋਂ ਕਿ ਇਹ ਵੀ ਉਹ ਕਿਨੇ ਕੰਪਨੀ ਜਦੋਂ ਅੰਦਰ ਆ ਡੈਟਿਫਾਈਡ ਹੋ ਗਈ ਨੇ ਚਿੰਨ੍ਹ ਕਿੰਨੇ ਹੋ ਨਹੀਂ ਮਿਲ ਗਏ। ਸਹੀ ਉਹ ਅਸੀਂ ਸੋਸ਼ਲ ਮੀਡੀਆ ਤੋਂ ਕੱਢ ਰਹੇ ਆ ਇਹਨਾਂ ਦੇ ਬੰਦੇ ਔਰ ਟੈਕਨੀਕਲ ਐਵੀਡੈਂਸ ਤੋਂ ਫੋਨ ਵਗੈਰਾ ਤੋਂ ਕਾਫੀ ਸਾਡੇ ਕੋ ਆ ਰਹੇ ਨੇ ਸਾਹਮਣੇ ਉਹ ਬੱਚਿਆਂ ਦਾ ਤਾਂ ਦੇਖੋ ਏਦਾਂ ਹੁੰਦਾ ਨਾ ਉਹਨਾਂ ਨੂੰ ਅਸੀਂ ਦੇਖਾਂਗੇ ਕਿ ਜੇ ਕੋਈ ਇਹ ਚੀਜ਼ ਨਹੀਂ ਇਨਵੋਲਡ ਔਰ ਉਹਨਾਂ ਨੂੰ ਡੀਕ੍ਰਿਮੀਨਲਾਈਜ਼ ਕਰਨਾ ਸਾਡਾ ਫਰਜ਼ ਹੈ ਕੋਈ ਰਿਸਪੈਕਟੇਬਲ ਨੂੰ ਬੁਲਾਵਾਂਗੇ ਪੇਰੈਂਟਸ ਨੂੰ ਬੁਲਾਵਾਂਗੇ ਇਹ ਉਹਦੇ ਬੱਚਿਆਂ ਨੂੰ ਨਾ ਫਾਲੋ ਕਰੀਂ ਪੈਸੇ ਨੇ ਸਰ ਜਿਹੜੇ ਕੇਸ ਨੇ ਇਹਨਾਂ ਦੇ ਖਿਲਾਫ ਦੱਤੇ ਹਨ ਉਹ ਸਾਡੇ ਵਿੱਚ ਉਹਨੂੰ ਬੋਲ ਕਹਿੰਦੇ ਕਿ ਸਪੈਸਿਫਿਕ ਸਾਡਾ ਮਤਲਬ ਇਹ ਸੀ ਕਿ ਜਿਹੜੇ ਕੇਸ ਦੇ ਵਿੱਚ ਤੁਸੀਂ ਇਹਨਾਂ ਦੇ ਮਗਰ ਲੱਗੇ ਸੀਗੇ ਜਿਹੜੇ ਕਿ ਜਿਸ ਦੇ ਤਹਿਤ ਇਹਨਾਂ ਦੇ ਪੈੜ ਨਾ ਪੁੜਿਆ ਰਹੇ ਉਹ ਦੇਖੋ ਸਾਡੇ 6 ਕੇਸ ਨੇ ਆਪਣੇ ਜੇ ਮੈਂ ਤੁਹਾਨੂੰ ਬਖਦਾਸੀ ਦਿੰਨਾ 6 ਦੇ ਚ 6 ਕੇਸ ਇਹਦੇ ਚ ਥਾਣਾ ਸੁਲਤਾਨਵੰਡ ਦਾ ਕੇਸ ਹੈ ਇੱਕ ਨੰਬਰ ਬਰਤ ਬੜਾ ਤਈ ਹੈਗਾ ਡੇਟ ਕੀ ਮੰਗ ਆਈ 48/23 ਸੀ ਡਿਵੀਜ਼ਨ ਦਾ 83/23 ਸੀ ਡਿਵੀਜ਼ਨ ਦਾ ਫੇਰ 78/23 ਏ ਡਿਵੀਜ਼ਨ ਫੋਕਲ ਪੁਆਇੰਟ ਲੁਧਿਆਣਾ ਇਹ ਸਾਰਾ ਮਤਲਬ ਸਾਡੇ ਏਰੀਆ ਚ ਵੌਂਟਡ ਸੀਗੇ ਨੇ ਕੇਸਿਸ ਦੇ ਵਿੱਚ ਇਹ ਪੁਲਿਸ ਜਿਹੜੀ ਪੁਰਾਣੇ ਕ੍ਰਿਮੀਨਲ ਦੇ ਖਿਲਾਫ ਦਿੱਤਾ ਤੁਹਾਨੂੰ ਪਤਾ ਜ਼ੀਰੋ ਟੋਲਰੈਂਸ ਪਾਲਿਸੀ ਹੈ ਉਹਦੇ ਤਹਿਤ ਜੀ ਸਾਰੀ ਇਹ ਜਿਹੜੀ ਹੈ ਕੰਮ ਚੱਲਦਾ ਰਿਹਾ ਤੱਕ ਧਿਆਨ ਵੀ ਨਹੀਂ ਨਾ ਨਹੀਂ ਉਹਦੀ ਗੱਲ ਨਹੀਂ ਕੋਈ ਸਾਹਮਣੇ ਆਈ ਪਰ ਜੇ ਪੁੱਛ ਕੇ ਜਾਰੀ ਹੈ ਹੋਰ ਗੱਲਾਂ ਪਤਾ ਲੱਗਣੀਆਂ ਕਿ ਕੋਈ ਵਾਰੀ ਮੁਲਜ਼ਮ ਦੀ ਆਜ਼ਤ ਹੁੰਦੀ ਹੈ ਵੀ ਜਿਹੜੇ ਚੀਜ਼ਾਂ ਦਾ ਪਤਾ ਉਹ ਹੀ ਗੱਲ ਦੱਸੋ ਦੂਜੀ ਗੱਲ ਬੰਦਾ ਛਪੋਂਦਾ ਹੀ ਹੈ ਤੇ ਜੇਲ੍ਹ ਦੇ ਵਿੱਚ ਜਿਹੜਾ ਜੇਲ੍ਹ ਦੇ ਨਾਲ ਐਕਸ਼ਨ ਚ ਚੱਲ ਰਹੇ ਸੀਗੇ ਉਹਦੇ ਵਿੱਚ ਕਿੱਸਾਲੀ ਬੋਲ ਕਾ ਸੀਗੀ ਹੋਰ ਕਿਹੜੇ ਦੇ ਨਾਲ ਦੇ ਬੰਦੇ ਸੀਗੇ ਉਹ 2020 ਦੇ ਵਿੱਚ ਹਾਂਜੀ ਅੰਮ੍ਰਿਤਸਰ ਤੋਂ ਭੱਜੇ ਸੀਗੇ ਮਤਲਬ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਕ੍ਰਿਮੀਨਲੀ ਕਨੈਕਟਡ ਹੈ ਔਰ ਪੁਰਾਣਾ ਬੰਦਾ ਹੈ ਇਹ ਸ ਕ੍ਰਿਮੀਨੈਲਿਟੀ ਦੇ ਵਿੱਚ ਰੰਗਿਆ ਹੋਇਆ ਜਿਹਨੇ ਦਾ ਕਹਿਣ ਦਾ ਬੁੱਝੀ ਇਹ ਨਹੀਂ ਸੀ ਜੀ ਇਹਦੇ ਸਾਥੀ ਸੀ ਜਿਹੜੇ ਉਹ ਨਾਲ ਦੇ ਗੈਂਗ